ਇਹ ਸਭ ਕੁਝ ਕਹਿਣ ਤੋਂ ਬਾਅਦ ਜਿਹੜਾ ਇੱਕ ਫੈਸਲਾ ਉਹਨਾਂ ਨੇ ਅੱਛੇ ਕੰਮ ਕਰਨ ਤੋਂ ਬਾਅਦ ਇੱਕ ਫੈਸਲਾ ਫਿਰ ਉਲਟ ਲੈ ਲਿਆ ਵਾ, ਜਿਹੜਾ ਕਿ ਪੰਜਾਬ ਦੀਆਂ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਆ, ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਆ। ਉਹ ਹੈ ਪ੍ਰਕਾਸ਼ ਸਿੰਘ ਬਾਦਲ, ਫਾਰਮਰ ਚੀਫ ਮਿਨਿਸਟਰ ਨੂੰ ਚੰਡੀਗੜ੍ਹ ਵਿੱਚ congress ਦੀ ਸਰਕਾਰ ਵੱਲੋਂ ਫ੍ਰੀ ਸਰਕਾਰੀ ਕੋਠੀ, ਫ੍ਰੀ ਸਰਕਾਰੀ ਕਾਰਾਂ, ਫ੍ਰੀ ਸਰਕਾਰੀ ਅਮਲਾ, staff, administrative, stenos, PAs, free medical aid ਤੇ ਡਾਕਟਰਸ, ਇਹ ਜਿਹੜੀ ਸਹੂਲਤ ਉਹਨਾਂ ਨੇ ਦਿੱਤੀ ਆ, ਇਹ ਮੈਂ ਸਮਝਦਾ ਕਿ ਇਹ ਲੋਕਾਂ ਦੇ ਭਾਵਨਾਵਾਂ ਦੇ ਅਨੁਕੂਲ ਨਹੀਂ, ਕਿਉਂਕਿ ਲੋਕ ਤਾਂ ਇਹ ਦੇਖ ਰਹੇ ਸੀਗੇ ਇਹ ਸਰਕਾਰ ਜਿਨ੍ਹਾਂ ਨੇ ਪਹਿਲਾਂ ਬਹੁਤ ਵੱਡੇ ਵਾਅਦੇ ਕੀਤੇ ਨੇ ਕਿ ਅਸੀਂ ਬਾਦਲ ਦੇ ਪਰਿਵਾਰ ਤੇ ਕਰਪਟ ਅਕਾਲੀ ਵਜ਼ੀਰਾਂ ਨੂੰ ਅਕਾਊਂਟੇਬਲ ਬਣਾਵਾਂਗੇ। ਪੰਜਾਬ ਦੇ ਵਿੱਚ ਜਿਹੜੀ ਇਹਨਾਂ ਨੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਆ, ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਇਹਨਾਂ ਦੇ ਖਿਲਾਫ ਕਮਿਸ਼ਨ ਆਫ ਇਨਕੁਆਇਰੀ ਬਿਠਾ ਕੇ, ਜਾਂਚ ਕਰਾ ਕੇ ਇਹਨਾਂ ਲੋਕਾਂ ਨੂੰ ਜੇਲ੍ਹ ਵਿੱਚ ਭੇਜਾਂਗੇ। ਜੇਲ੍ਹ 'ਚ ਤਾਂ ਕੀ ਭੇਜਣਾ ਸੀਗਾ, ਹੁਣ ਆਪਾਂ ਉਹਨਾਂ ਨੂੰ ਪੂਰੀਆਂ ਸਹੂਲਤਾਂ ਦੇਣ ਤੇ ਉਤਰ ਆਏ ਹਾਂ। ਔਰ ਸਹੂਲਤਾਂ ਵੀ ਇਸੇ ਬੰਦੇ ਨੂੰ ਦਿੱਤੀਆਂ ਜਾ ਰਹੀਆਂ ਜਿਨ੍ਹਾਂ ਨੂੰ ਲੋੜ ਕੋਈ ਨਹੀਂ। ਕਿਸੇ ਸਧਾਰਨ ਸਾਦੇ ਚੀਫ ਮਿਨਿਸਟਰ ਨੂੰ, ਫਾਰਮਰ ਕੋਈ ਗਰੀਬ ਆਦਮੀ ਹੁੰਦਾ, ਇਮਾਨਦਾਰ ਹੁੰਦਾ ਤਾਂ ਸਾਡੀ ਸਮਝ 'ਚ ਆਉਂਦੀ ਸੀਗੀ। ਇਹ ਤਾਂ ਆਦਮੀ ਹਜ਼ਾਰਾਂ ਕਰੋੜਾਂ ਦੇ ਮਾਲਕ ਨੇ, 3 7 ਸਟਾਰ ਹੋਟਲ ਨੇ, 500 ਬੱਸ ਆ, ਆਪਣਾ ਪ੍ਰਾਈਵੇਟ ਚੈਨਲ ਨੇ, ਟੈਲੀਵਿਜ਼ਨ ਦੇ ਬਹੁਤ ਵਪਾਰ ਨੇ। ਇਹਨਾਂ ਨੂੰ ਮੁਫਤ ਸਰਕਾਰੀ ਸਹੂਲਤ ਦੀ ਮੈਨੂੰ ਦੱਸੋ ਕਿਦੋਂ ਲੋੜ ਆ? ਕੀ ਇਹਨਾਂ ਨੂੰ ਇਹ ਸਹੂਲਤਾਂ ਮੁਫਤ ਦੇਣੀਆਂ ਬਣਦੀਆਂ ਸੀਗੀਆਂ? ਇਸ ਲਈ ਇਸ ਗੱਲ ਦੀ ਅਸੀਂ ਕੰਡੈਮ ਕਰਦੇ ਹਾਂ। ਔਰ ਮੈਂ ਇਹ ਕਹਿਣਾ ਕਿ ਚਲੋ ਮੰਨ ਲਿਆ ਕਿ captain amrinder singh ਨੇ ਕੋਈ ਗ੍ਰੇਸ ਦਿਖਾਈ ਹੈ ਜੀ ਕਿ ਪ੍ਰਕਾਸ਼ ਸਿੰਘ ਬਾਦਲ ਮੇਰੇ ਤੋਂ ਸਿਆਸੀ ਤੌਰ ਤੇ ਸੀਨੀਅਰ ਆ, 5 ਵਾਰ ਮੁੱਖ ਮੰਤਰੀ ਰਹੇ ਆ, ਤੇ ਮੇਰੀ ਬਾਦਲ ਸਾਹਿਬ ਨੂੰ ਅਪੀਲ ਹੈ ਕਿ ਤੁਸੀਂ ਇਹ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਇਹਨਾਂ ਨੂੰ ਤੁਸੀਂ ਖੁਦ ਨਾ ਕਰ ਦਿਓ, ਤੇ ਜੇ ਲੈਣੀਆਂ ਬਿਲਕੁਲ ਤੇ ਫਿਰ ਤੁਹਾਨੂੰ ਸਰਕਾਰੀ ਕੋਠੀ ਦਾ ਜੋ ਮਾਰਕੀਟ ਵੈਲਿਊ ਆ ਉਹਦਾ ਕਿਰਾਇਆ ਦੇਣਾ ਚਾਹੀਦਾ, ਡਾਕਟਰ ਦੀ ਤਨਖਾਹ ਦੇਣੀ ਚਾਹੀਦੀ ਆ, ਸਿਕਿਉਰਿਟੀ ਵਾਲੇ ਦੀ ਤਨਖਾਹਾਂ ਦੇਣੀਆਂ ਚਾਹੀਦੀਆਂ, ਗੱਡੀਆਂ ਦੇ ਪੈਟਰੋਲ ਆਪਣੇ ਕੋਲੋਂ ਦੇਣਾ ਚਾਹੀਦਾ, ਕਿਉਂਕਿ ਤੁਹਾਡੇ ਭਤੀਜੇ ਮਨਪ੍ਰੀਤ ਸਿੰਘ ਬਾਦਲ ਨੇ ਫੈਸਲਾ ਕੀਤਾ ਕਿ ਉਹਨਾਂ ਨੇ ਨਾ ਤਨਖਾਹ ਲੈਣੀ ਸਰਕਾਰੀ ਖਜ਼ਾਨੇ ਚੋਂ, ਨਾ ਉਹਨਾਂ ਨੇ ਕੋਈ ਸਰਕਾਰੀ ਗੱਡੀ ਲਈ ਆ। ਤੇ ਜੇ ਜਿਨ੍ਹਾਂ ਲੋਕਾਂ ਕੋਲ ਸਭ ਕੁਝ ਹੈਗਾ, ਜੋ ਕਿ ਬਾਦਲਾਂ ਦੇ ਪਰਿਵਾਰ ਕੋਲ ਚੰਡੀਗੜ੍ਹ ਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਕੋਲ 1.5 ਏਕੜ ਦਾ 9 ਸੈਕਟਰ ਦੇ ਵਿੱਚ ਫਾਰਮ ਹਾਊਸ ਹੈ। ਫਾਰਮ ਹਾਊਸ ਇਸ ਲਈ ਕਹਿ ਰਿਹਾ ਮੈਂ ਕਿਉਂਕਿ 1.5 ਏਕੜ ਬਹੁਤ ਜ਼ਿਆਦਾ ਜ਼ਮੀਨ ਹੁੰਦੀ। ਕੀ ਸੁਖਬੀਰ ਦੇ 1.5 ਏਕੜ 9 ਸੈਕਟਰ ਦੇ ਘਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾਂ ਵਾਸਤੇ ਕੋਈ ਜਗ੍ਹਾ ਨਹੀਂ? ਹੁਣੇ ਹੀ ਉਹਨਾਂ ਨੇ ਤੀਸਰਾ 7 ਸਟਾਰ ਹੋਟਲ ਬਣਾਇਆ, ਸੁਖ ਵਿਲਾਜ਼ ਐਂਡ ਰਿਜ਼ੋਰਟਸ, ਨਵੇਂ ਚੰਡੀਗੜ੍ਹ ਵਿੱਚ ਪੱਲਨਪੁਰ ਪਿੰਡ ਵਿੱਚ। ਉੱਥੇ ਇੱਕ ਪੂਰਾ ਵੱਡਾ ਫਾਰਮ ਹਾਊਸ ਹੋਰ ਬਣਾਇਆ ਗਿਆ ਬਾਦਲ ਦੀ ਪਰਿਵਾਰ ਦੀ ਰਿਹਾਇਸ਼ ਲਈ। ਕੀ ਉੱਥੇ ਵੀ ਬਾਦਲ ਸਾਹਿਬ ਵਾਸਤੇ ਕੋਈ ਜਗ੍ਹਾ ਨਹੀਂ? ਇਸ ਲਈ ਇਹ ਫੈਸਲਾ ਜਿਹੜਾ ਹੈ ਇਹ ਗਲਤ ਹੈ। captain amrinder singh ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸਰਕਾਰੀ ਖਜ਼ਾਨਾ ਕਿਸੇ ਦੀ ਨਿੱਜੀ ਜਾਇਦਾਦ ਨਹੀਂ। ਔਰ ਉਸ ਵਕਤ ਜਦੋਂ ਸਰਕਾਰ ਦੇ ਉੱਤੇ 2 ਲੱਖ ਕਰੋੜ ਤੋਂ ਜ਼ਿਆਦਾ ਕਰਜ਼ਾ, ਵੀ ਕੈਨੋਟ ਅਫੋਰਡ ਟੂ ਗਿਵ ਇਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਨੇ ਔਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਕੋਈ ਕਮੀ ਨਹੀਂ ਗੀ। ਇਸ ਲਈ ਮੈਨੂੰ ਇਹ ਉਮੀਦ ਹੈ ਜਾਂ ਤਾਂ captain amrinder singh ਇਸ ਫੈਸਲੇ ਨੂੰ ਰਿਵਿਊ ਕਰਨਗੇ, ਨਹੀਂ ਕਰਨਗੇ ਅਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨਾਂ ਨੂੰ ਪੁੱਛਾਂਗੇ ਕਿ ਇਹ ਕਿਸ ਆਧਾਰ ਤੇ ਤੁਸੀਂ ਫੈਸਲਾ ਲਿਆ ਵਾ।
ਤੇ ਨਾਲੇ ਮੈਨੂੰ ਉਮੀਦ ਇਹ ਵੀ ਆ ਕਿ ਪ੍ਰਕਾਸ਼ ਸਿੰਘ ਬਾਦਲ ਬੜੇ ਤਜਰਬੇਕਾਰ ਲੀਡਰ ਨੇ, ਉਹ ਆਪੇ ਹੀ ਇਹਨਾਂ ਗੱਲਾਂ ਰਿਆਇਤਾਂ ਨੂੰ ਸਾਰੀਆਂ ਨੂੰ ਨਾ ਕਰ ਦੇਣ, ਮੈਨੂੰ ਇਹ ਆਸ ਆ, ਤੇ ਜਾਂ ਫਿਰ ਇਹਦਾ ਪੂਰਾ ਖਰਚਾ ਦੇਣਗੇ। ਇਹ ਮੈਂ ਇਸ ਨਜ਼ਰੀਏ ਤੋਂ ਸਮਝਦਾ ਕਿ ਕੁਝ ਅੱਛੇ ਫੈਸਲੇ ਲੈ ਕੇ ਆਪਾਂ ਫਿਰ ਇੱਕ ਫੈਸਲਾ ਉਹੀ ਲੈਤਾ ਵਾ ਜਿਹਦੇ ਤੋਂ ਲੋਕ ਜਿਹੜੇ ਨੇ, ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਫੈਸਲਿਆਂ ਦੇ ਖਿਲਾਫ ਨੇ। ਮੈਨੂੰ ਪੂਰਨ ਆਸ ਹੈ ਕਿ ਇਹ ਗਵਰਨਮੈਂਟ ਇਸ ਨੂੰ ਰਿਵਿਊ ਕਰੇਗੀ ਡੈਫੀਨਿਟਲੀ। ਐਂਡ ਅਦਰ ਇਸ਼ੂਜ਼ ਜਿਹੜੇ ਅਸੀਂ ਕਹਿ ਰਹੇ, ਅਸੀਂ ਕੰਸਟਰਕਟਿਵ ਆਪੋਜੀਸ਼ਨ ਦਾ ਰੋਲ ਅਦਾ ਕਰਨ ਲਈ ਤਿਆਰ ਹਾਂ। ਅਸੀਂ ਇਹਨਾਂ ਦਾ ਵੀਆਈਪੀ ਕਲਚਰ ਨੂੰ welcome ਕੀਤਾ, ਭਾਵੇਂ ਕਿ ਉਹ aam aadmi party ਦੇ ਏਜੰਡੇ ਤੋਂ ਲੈ ਕੇ ਗਏ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਅੱਛੀਆਂ ਗੱਲਾਂ ਉਹਨਾਂ ਨੇ ਕੀਤੀਆਂ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਅਸੀਂ ਵਿਦਆਊਟ ਐਨੀ ਪਰਪਸ ਅਸੀਂ ਹਰ ਗੱਲ ਨੂੰ ਕੰਡੈਮ ਨਹੀਂ ਕਰ ਰਹੇ, ਲੇਕਿਨ ਆਹ ਜਿਹੜਾ ਉਹਨਾਂ ਨੇ ਸਹੂਲਤ ਦਿੱਤੀ ਆ ਸਾਰੀ ਤੇ ਖਜ਼ਾਨੇ ਨੂੰ ਫਿਰ ਛਿੱਕੇ ਤੇ ਟੰਗ ਦਿੱਤਾ ਵਾ, ਇਹ ਮੈਂ ਸਮਝਦਾ ਕਿ ਉਹਨਾਂ ਨੂੰ ਡੈਫੀਨਿਟਲੀ ਰਿਵਿਊ ਕਰਨੀ ਚਾਹੀਦੀ ਹੈ। ਅੱਜ ਇਸ ਨਜ਼ਰੀਏ ਨਾਲ ਮੈਂ ਅੰਮ੍ਰਿਤਸਰ ਵਿੱਚ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕੀਤੀ ਸੀ। Thank you, ਸ਼ੁਕਰੀਆ।